ਬਰੀ ਬੰਤੀ ਚੇਵਦਾ चौहान ਜੀ ਦਾ ਅੱਜ ਬਿਆਨ ਆਇਆ ਕਿ ਜਿਹੜੇ ਬੋਦਨ ਪਹਿਲਾਂ ਪੰਜਾਬ ਦੇ ਹਰ ਪੀਟ ਦੇ ਇਲਾਕਿਆਂ ਦਾ ਦੌਰਾ ਕਰਕੇ ਗਏ ਸੀਗੇ ਅਸੀਂ ਉਸ ਦਿਨ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਕਿ ਅਜਨਾਲੇ ਨੂੰ ਕਿਉਂਕਿ ਅਸੀਂ ਬਾਰਡਰ ਤੇ ਆ ਸਾਨੂੰ ਮਲ স্পੈਸ਼ਲ ਕੈਟਾਗਰੀ ਤੇ ਰੱਖ ਕੇ ਜਿਹੜਾ ਉਹ 2 ਰਿਯਾ ਕਰੋੜ ਦਾ ਪੈਕੇਜ ਜਿਹੜਾ ਦਿੱਤਾ ਜਾਵੇ ਕਿਉਂਕਿ ਨਾਲ ਇਹ ਬਹੁਤ ਬੁਰੀ ਹਾਲਤ ਹੋ ਗਈ ਹੈ। ਪਲੰਨਾ ਨੇ ਦੇਣਾ ਲੈਣਾ ਕੀ ਸੀਗਾ? ਉਹ ਦੇਖ ਕੇ ਗਏ ਖੁਸ਼ ਕਰ ਗਏ ਲੋਕਾਂ ਨੂੰ। ਅੱਜ ਉਹਨਾਂ ਦਾ ਜਿਹੜਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਜਿਹੜੇ ਹੜ ਆਇਆ। ਇਹ ਜਿਹੜੀ ਨਜਾਇਜ਼ ਮਾਈਨਿੰਗ ਹੋਈ ਹੈ। ਉਹਦੇ ਕਰਕੇ ਹੜ ਜਿਹੜੇ ਆਏ ਆ। ਮੈਂ ਉਹਨਾਂ ਦੇ ਇਸ ਬਿਆਨ ਨੂੰ ਨੇ ਦਾ ਵੀ ਆਲ ਬੜਾ ਗੈਰ ਜੁਮੇਆ ਦਾ ਬਿਆਨ ਜਿਹੜਾ ਉਹਨਾਂ ਦਾ ਹੈ ਉਹ ਕੀ ਤਦ ਉਹ ਬਹੁਤ ਦੂਰ ਦੇ ਦਾ ਮਤਲਬ ਕਿ ਉਹਨਾਂ ਨੇ ਕੋਈ ਸਹੀ ਰਿਪੋਰਟ ਨਹੀਂ ਲਈ ਕੋਈ ਰੀਅਲ ਗਰਾਉਂਡ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਹੋਇਆ ਕੀ ਹੈ ਅਸੀਂ ਦਾ ਵੀ ਤੇ ਆ ਤੇ ਕੰਡੇ ਤੇ ਹਸਣ ਮੇਰਾ ਸੇਵਦਾ ਚਹਾਨ ਜੀ ਨੂੰ ਕਹਿਣਾ ਹੈ ਚੈਲੰਜ ਉਹ ਸਾਬ ਦਗੰਦ ਕੇ ਰਾਵੀ ਚ ਕਿੱਥੇ ਨਜਾਇਜ਼ ਮਾਈਨਿੰਗ ਹੋਈ ਆ ਰਾਵੀ ਦਰਿਆ ਦੇ ਅੰਦਰ ਕਿੱਥੇ ਮਾਈਨਿੰਗ ਕੀਤੀ ਗਈ ਆ ਕਿਉਂ ਕਿਉਂਕਿ ਰਾਵੀ ਦਰਿਆ ਤੋਂ 5 ਕਿਲੋਮੀਟਰ ਦੇ ਕੇਰੇ ਵਿੱਚ ਫੌਜ ਨੇ ਤੇ ਬੀਐਸਐਫ ਨੇ ਜਿਹੜੀ ਉਹ ਪਾਬੰਦੀ ਲਾਈ ਆ ਮੇਰੀ ਜਾਣਕਾਰੀ ਅਨੁਸਾਰ ਮੈਂ ਕਈ ਵਾਰ ਕੋਸ਼ਿਸ਼ ਕੀਤੀ ਆਪਣੇ ਮੁੱਖ ਮੰਤਰੀ ਸਾਹਿਬ ਕੋਲ ਕਿ ਸਾਡਾ ਦਰਿਆ ਜਿਹੜਾ ਸਾਫ਼ ਪਾੜ ਕੇ ਦਿੱਤਾ ਜਾਵੇ ਉਹ ਦਰਿਆ ਦੀਸ ਫਾਈਵ ਵਾਸਤੇ ਫੌਜ ਤੇ ਬੀਐਸ ਬੀਐਸਐਫ ਜਿਹੜੀ ਆ ਉਹਨਾਂ ਨੇ ਪਿਛਲੇ ਸਾਢੇ 3 ਸਾਲਾਂ ਤੋਂ ਸਾਡੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਾਨੂੰ ਐਨਓਸੀ ਨਹੀਂ ਦਿੱਤੀ। ਕੈਸੀ ਇੱਥੇ ਮਤਲਬ ਦਰਿਆਵਾਂ ਦੀ ਖਲਾਈ ਕਰਨਾ ਜਿਹੜਾ ਉਹ ਤੁਹਾਨੂੰ ਨਹੀਂ ਮਤਲਬ ਦੇ ਸਕਦੇ ਅੱਜਿਆਂ ਵੀ ਦੇ ਸਕਦੇ। ਹੁਣ ਪਿਛਲੇ 5-6 ਮਹੀਨਿਆਂ ਚ ਅਸੀਂ ਬੜੀ ਟਰਾਈ ਕੀਤੀ ਕਿ ਸਾਡਾ ਦਾਵੀ ਦਰਿਆ ਸਤਲੋਈ ਦਾ ਕੁਝ ਹਿੱਸਾ ਕੁਝ ਬਿਆਸ ਦਾ ਜਿਹੜਾ ਬਹੁਤ ਬੁਰੀ ਹਾਲਤ ਆ ਅਸੀਂ ਕਹਿ ਕੇ ਕੋ ਅੱਗੇ ਮੈਂ ਖੁਦ ਬਦਗੇੜੀਆ ਸਾਹਿਬ ਨਾਲ ਮੀਟਿੰਗ ਕਰਕੇ ਗਰਾਸਪੁਰ ਦੇ ਵਿੱਚ ਬੀਐਸਐਫ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਤਰਲੇ ਕੱਢ ਗਏ ਉਹਨਾਂ ਕੋ ਡੀਸੈਲਟਿੰਗ ਦੀ ਮਲਜੜੀ ਪਰਮਿਸ਼ਨ ਲਈ ਕਿ ਸਾਨੂੰ ਡੀਸੈਲਟਿੰਗ ਦੇ ਕਰ ਲੈਣ ਦੋ ਯਾ ਸਫਾਈ ਤਾਂ ਕਰ ਲੈਣ ਦੋ ਉਹ ਉਹਨਾਂ ਨੇ ਸਾਨੂੰ 2 ਮਹੀਨੇ ਪਹਿਲਾਂ ਉਹ ਸਾਨੂੰ ਉਹਨਾਂ ਨੇ ਕਿਹਾ ਕਿ ਠੀਕ ਹੈ ਤੁਸੀਂ ਕਰ ਲਓ ਉਹ ਸਰਕਾਰ ਨੇ ਇਹ ਟੈਂਡਰ ਲਾਏ ਆ ਉਹ ਟੈਂਡਰ ਵੀ ਅਕਤੂਬਰ ਤੱਕ ਜਾ ਕੇ ਸ਼ੁਰੂ ਹੋਣਿਆ ਕਿਉਂਕਿ 10ਵੇਂ ਮਹੀਨੇ ਤੋਂ ਬਾਅਦ ਦੇ ਵਿੱਚ ਉਹ ਸ਼ੁਰੂ ਹੋਣਿਆ ਸੋ ਮੈਂ ਚਵਾਨ ਸਾਬ ਨੂੰ ਕਿਹਾ ਕਿ ਸਰ ਗਰਾਊਂਡ ਤੇ ਤੁਸੀਂ ਆਇਓ ਪਰ ਗਰਾਊਂਡ ਦੀ ਰਿਪੋਰਟ ਨਹੀਂ ਲੈ ਕੇ ਗਏ ਤੁਸੀਂ ਕਲੀਅਰ ਕਰੋਗੇ ਰਵਿਦ ਦਰਿਆ ਅੱਜ ਕਿੱਥੇ ਮੈਨੇ ਹੋਈ ਹੈ ਰਵਿਦ ਦਰਿਆ ਦੇ ਉੱਤੇ ਬੀਐਸਐਫ ਲੱਗੀ ਆ ਫੌਜ ਲੱਗੀ ਆ ਸਰ ਪਾਉ ਹੀ ਤਾਂ ਬੀਐਸਐਮ ਤੋਂ ਮੰਗਨੇ ਕੋਗੀ ਇਹਦਾ ਮਤਲਬ ਸਰ ਕੇਂਦਰ ਸਰਕਾਰ ਨੂੰ ਪਤਾ ਸੀਗਾ ਸਾਨੂੰ ਤਾਂ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਸਾਡੀ ਸਰਕਾਰ ਨੂੰ ਤਾਂ ਉਹਨਾਂ ਨੇ ਪਰਮਿਸ਼ਨ ਵੀ ਦਿੱਤੀ ਸਾਨੂੰ ਤਾਂ ਆਗਿਆ ਵੀ ਦੇਂਦੇ ਪੰਜਾਬ ਨੂੰ ਕੋਈ ਪੈਕੇਜ ਦੇਣ ਦੀ ਬਜਾਏ ਇਹ ਕਹਿਣਾ ਕਿ ਉੱਥੇ ਜੈਲ ਕਾਨੂੰਨੀ ਮੰਗਨੇ ਦੇ ਨਾਲ ਜਿਹੜਾ ਹੜ ਆਇਆ ਇਹ ਬਹੁਤ ਹੀ ਘਟੀਆ ਬਿਆਨ ਹੈ ਉਹਨਾਂ ਦਾ ਔਰ ਇਹਦੇ ਤੋਂ ਲੱਗਦਾ ਹੈ ਕਿ ਬੀਜੇਪੀ ਪੰਜਾਬ ਦੇ ਨਾਲ ੱੱਕਾ ਕਰਦੇ ਰਹਾ ਉਹਦੇ ਵਿੱਚ ਅਤੇ ਆਲਦੇ ਕੁਛ ਵੀ ਉਹ ਦੇਣ ਦੀ ਤਿਆਰ ਨਹੀਂ ਹੈ ਮੈਂ ਤੁਹਾਨੂੰ ਇੱਕ ਦਿਖਾਉਣਾ ਇਹ ਮੇਰੇ ਕੋਲ ਤਸਵੀਰ ਹੈ ਇਹ ਸੀ.ਆਰ ਪਾਟਲ ਸਾਹਿਬ ਜਿਹੜੇ ਦਰਿਆਮਾਬਾਦ ਦੇ ਮੰਤਰੀ ਆ ਉਹਨਾਂ ਨਾਲ ਮੈਂ 2 ਤਰੀਕ ਨੂੰ ਮੀਟਿੰਗ ਕਰਕੇ ਆਇਆ 2 ਜੁਲਾਈ ਨੂੰ ਇਹ ਅਸੀਂ ਇੱਕ ਪੰਜਾਬ ਸਰਕਾਰ ਨੇ ਦਰਿਆਮਾ ਦੇ ਉੱਤੇ ਜਿਹੜੀ ਬੀ.ਓ.ਪੀ ਹੈ ਜਿਹੜੀਆਂ ਇਹ ਬੀ.ਐਸ.ਆਰ ਦੀਆਂ ਪੋਸਟਾਂ ਜਿੱਥੇ-ਜਿੱਥੇ ਨੁਕਸਾਨ ਹੋਇਆ ਸੀਗਾ ਉਨਾ ਦੋਸੀਂ ਠੀਕ ਕਰਨਾ ਚਾਹੁੰਦੇ ਸੀਗੇ ਤੇ ਪੰਜਾਬ ਸਰਕਾਰ ਨੇ ਕਰੀਬ 170 ਕਰੋੜ ਦਾ ਪ੍ਰੋਜੈਕਟ ਜਿਹੜਾ ਬਣਾ ਕੇ ਭੇਜਿਆ ਸੀਗਾ ਕੇਂਦਰ ਸਰਕਾਰ ਨੂੰ ਕੇਂਦਰ ਸਰਕਾਰ ਨੇ ਇਹਦੇ ਪੈਸੇ ਦੇਣੇ ਸੀਗੇ ਔਰ ਉਹਦੇ ਚ 40 ਕਰੋੜ ਰੁਪਈਆ ਸਾਡੀਆਂ 12 ਮਤਲਬ ਜਿਹੜੀਆਂ ਪੋਸਟਾਂ ਸੀਗੀਆਂ ਅਰਾਵੀ ਦੇ ਕੰਢੇ ਤੇ ਜਿਹੜਾ ਜਿੰਨਾ ਦੇ ਪੈਸੇ ਬੰਦੇ ਸੀਗੇ 40 ਕਰੋੜ ਰੁਪਈਆ ਤੇ ਮੈਂ ਪਾਦਲ ਸਾਹਿਬ ਨੂੰ ਕਿਹਾ ਮੈਂ ਖਾਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਆ ਮੈਂ ਲੈਟਰ ਦਿੱਤੀ ਉਹਨਾਂ ਨੇ ਕੇ ਬੜੀ ਵਧੀਆ ਮੀਟਿੰਗ ਹੋਈ ਮੈਂ ਕਿਹਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਪੈਸੇ ਦੋ ਦੂਜੀ ਗੱਲ ਤੇ ਤੁਸੀਂ ਨਹੀਂ ਦੇਣੀ ਤੇ ਮੈਂ ਉਹਨਾਂ ਨੂੰ ਕਹਿ ਜੀਵਾ ਵਿੱਚ ਬਹੁਤ ਵੱਡੇ ਹੜ੍ਹ ਆ ਜਾਣੇ ਆ ਤੁਹਾਡੀਆਂ ਪੋਸਟਾਂ ਪਾਸਟਾਂ ਸਭ ਉੜ ਜਾਣੀਆਂ ਸਾਨੂੰ ਪੈਸੇ ਦੋ ਸਦਕ 40 ਕਰੋੜ ਬਈਆ ਬਰਦਾ ਸਾਨੂੰ ਉਹ ਪੈਸੇ ਜਿਹੜੇ ਦਿੱਤੇ ਜਾਣ ਸਰ ਅੱਜ ਤਹੇ ਕਿੰਨੀ ਤਰੀਕ ਹੋ ਗਈ ਆ ਅਜੇ ਤੱਕ ਇੱਕ ਦਿਵਾਨੀ ਨਹੀਂ ਆਈ 7 ਮਹੀਨਿਆਂ ਤੋਂ ਸਾਡੇ ਅਫਸਰ ਦਿੱਲੀ ਦੇ ਫੇਰੇ ਮਾਰ-ਮਾਰ ਕੇ ਹੰਬ ਗਏ 7 ਮਹੀਨਿਆਂ ਤੋਂ ਸਾਡੇ ਇਸ ਡਿਪਾਰਟਮੈਂਟ ਦੇ ਅਫਸਰ ਜਿਹੜੇ ਆ ਬਾਹਰ-ਬਾਹਰ ਦਿੱਲੀ ਜਾ ਕੇ ਮੀਟਿੰਗਾਂ ਕਰਕੇ ਉਹ ਉੱਥੋਂ ਹੰਬ ਗਏ ਅਜੇ ਤੱਕ ਸਾਨੂੰ ਇੱਕ ਪੈਸਾ ਨਹੀਂ ਦਿੱਤਾ ਉਲਟਾ ਤੁਹਾਨੂੰ ਸਭ ਕਹੀ ਜਾਂਦੇ ਮਾਇਨਤ ਹੋ ਗਈ ਹੈ ਜੀ ਉੱਥੇ ਸਰ ਮਾਇਨਤ ਕਿੱਥੋਂ ਹੋ ਗਈ ਮੈਨੂੰ ਨਾ ਮੈਂ ਤਾਂ ਬੜਾ ਆਰਾਮ ਹੈ ਕਿ ਲਾਭੀ ਕਿੱਥੇ ਮਾਇਨਤ ਹੋਈ ਆ ਜੇ ਲਾਭੀ ਤੇ ਮਾਇਨਤ ਹੋਈ ਆ ਤੇ ਤਾਂ ਬੰਦੇ ਨੂੰ ਪਤਾ ਹੀ ਕਿਉਂਕਿ ਤੇ ਫੌਲਟ ਬੀਅਸਮ ਲੱਗੀ ਆ ਅਤੇ ਮੈਂ ਮਤਲਬ ਇਹ ਕਹਿੰਦਾ ਕਿ ਯਾਦ ਕੇਂਦਰ ਸਰਕਾਰ ਕੋਈ ਮਦਦ ਕਰਦੀ ਬਜਾਏ ਕੋਈ ਪੈਸਾ ਦੇਂਦੀ ਬਜਾਏ ਦਰਿਆਵਾਂ ਨੂੰ ਕਲੀਨ ਕਰਦੀ ਬਜਾਏ ਦਰਿਆਵਾਂ ਦਾ ਸਾਰਾ ਬਹਿਦ ਉਹਦੋਂ ਮੈਂ ਪਾਇਲਟ ਨੂੰ ਕਿਹਾ ਪਾਟਲ ਨੂੰ ਕਿਹਾ ਸੀਗਾ ਕਿ ਸਾਡੀ ਜਿਹੜੀ ਦਰਿਆ ਬੁਰਦ ਜ਼ਮੀਨ ਹੈ ਸਾਡੀਆਂ ਜ਼ਮੀਨਾਂ ਥੜ ਗਈਆਂ ਹੋੜ ਥੜ ਗਈਆਂ ਇੰਦੀਆਂ ਜ਼ਮੀਨਾਂ ਬਾਕੀ 23 ਚ ਸਾਡੀਆਂ ਜ਼ਮੀਨਾਂ ਥੜ ਗਈਆਂ ਸੀਗੀਆਂ ਸਾਨੂੰ ਉਹਨੇ ਪੈਸੇ ਦੋ ਦਰਿਆ ਬੁਰਦ ਜ਼ਮੀਨ ਦਾ ਕੋਈ ਪੈਸਾ ਨਹੀਂ ਮਿਲਦਾ ਕਿਸਾਨਾਂ ਦੀ ਆਹ ਵੇ ਰੇ ਮੇਰੇ ਪਾਈ ਸਾਹਿਬ ਦੱਸ ਲਿਖਿਆ ਕਿ 20 ਏਕੜ ਜ਼ਮੀਨ ਮੇਰੀ ਉਡਰ ਗਈ ਆ ਜੀ ਪਤਾ ਨਹੀਂ ਲੱਗਾ ਕਦੋਂ ਚਲ ਗਈ ਇੱਕ ਮਹੀਨਾ ਦੀ ਮੇਰਾ ਦਲਾਪੁਰ ਦੀ ਜ਼ਮੀਨ ਦਾ ਉਹ ਸੈਂਟਰ ਸਰਕਾਰ ਨੇ ਦੇਣਾ ਇੱਕ ਪੈਸਾ ਵੀ ਨਹੀਂ ਮਿਲਿਆ ਤੁਸੀ ਬੰਨਾਂ ਲਈ ਇੱਕ ਪੈਸਾ ਵੀ ਮਿਲਿਆ ਡੀਸੇਲਟਿੰਗ ਵਾਸਤੇ ਤਾਂ ਸਭ ਤੋਂ ਹੀ ਪੰਜਾਬ ਨੂੰ ਦੇਣ ਦੀ ਬਜਾਏ ਪੰਜਾਬ ਨੂੰ ਤੁਸੀਂ ਇਹ ਕਹਿ ਰਹੇ ਹੋ ਦੀ ਨਜਾਇਜ਼ ਮੈਨਿੰਗ ਦਾ ਸੋ ਮੈਂ ਚੌਹਾਨ ਸਾਹਿਬ ਨੂੰ ਬੇਨਤੀ ਕਰੂੰਗਾ ਸਾਰ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ ਤੁਹਾਨੂੰ ਉਹ ਬੇਨਤੀ ਕੀਤੀ ਇਸੇ ਆਤਨਾ ਕਰੋ ਪੰਜਾਬ ਦਾ ੱੱਕਾ ਨਾ ਕਰੋ ਬੀਜੇਪੀ ਲਗਾਤਾਰ ੱੱਕਾ ਕਰਦੀ ਹੈ। ਕਿੰਦੇ ਸਰਕਾਰ ਲਗਾਤਾਰ ੱੱਕਾ ਕਰਦੀ ਆ। ਸਾਡੇ ਜਖਮਾਂ ਤੇ ਤੁਸੀਂ ਲੂਣ ਪਾ ਦਿਓ ਯਾਰ ਸਾਡੇ ਲੋਕ ਜਾਰੇ ਡੁੱਬ ਗਏ, ਘਰ ਬਰਬਾਦ ਹੋ ਗਏ, ਸਭ ਕੁ ਬਰਬਾਦ ਹੋ ਗਿਆ। ਉਹਨਾਂ ਨੂੰ ਪੁੱਛੋ ਤੇ ਹੀ ਕਿ ਇੱਥੇ ਮਾਈਨਿੰਗ ਹੋਈ ਆ ਕਿਤੇ? ਉਹ ਪਹਿਲਾਂ ਉਹਨਾਂ ਨੂੰ ਪੁੱਛੋ ਤੇ ਹੀ ਕਿ ਦੂ ਕਿ ਰਵੀ ਤਵੇ ਅੱਜ ਕਦੀ ਮਾਈਨਿੰਗ ਹੋਈ ਆ? ਯਾਰ ਨਵੀਕਰ ਜ਼ੋਲੀ ਮੈਂ ਇੰਨਾ ਗੈਰ ਜਮਿਹਰ ਬਿਆਨ ਦਿੱਤਾ ਉਹਨਾਂ ਨੇ। ਉਹਨਾਂ ਦਾ ਬਿਆਨ ਨਿੰਦਨਯੋਗ ਆ। ਔਰ ਮੈਂ ਮੰਨ ਕਹੂੰਗਾ ਕਿ ਜੋ ਅਸੀਂ 60 ਹਜ਼ਾਰ ਕਰੋੜ ਰੁਪਈਆ ਸਾਡਾ ਬਕਾਇਆ ਕਿੰਨੇ ਸਰਕਾਰ ਵਾਲਾ ਪੰਜਾਬ ਦਾ ਜੀਐਸਟੀ ਦਾ ਆਰਡੀਐਫ ਦਾ ਐਮਡੀਐਫ ਦਾ ਸਾਡਾ ਉਹ 60 ਹਜ਼ਾਰ ਕਰੋੜ ਦਾ ਬਕਾਇਆ ਹੀ ਦੇ ਦੇਣ ਅਸੀਂ ਆਪਣੇ ਪੈਰਾਂ ਤੋਂ ਹੋ ਜੀਏ ਔਰ ਮੈਂ ਤੇ ਆਪਣੇ ਹਲਕੇ ਵਾਸਤੇ 2000 ਕਰੋੜ ਰੁਪਈਆ ਗਵਰਨਰ ਸਾਹਿਬ ਕੋ ਵੀ ਮੰਗਿਆ ਸੀਗਾ ਔਰ चौहान ਸਾਹਿਬ ਨੂੰ ਵੀ ਲਿਖਤੀ ਦਿੱਤਾ ਸਾਨੂੰ ਕੋਈ ਰਿਸਪੌਂਸ ਨਹੀਂ ਆਇਆ ਸਰ ਕੋਈ ਕੰਟਕਲ ਉਹ ਵੀ ਅੱतक ਦੀ ਕਿਤੇ ਭੇਜਿਆ ਸੈਂਟਰ ਗਵਰਨਮੈਂਟ ਦੇ ਉਲਟਾ ਦੇਖੋ ਤੁਸੀਂ ਕੰਮ ਵੇਖੋ ਕੀ ਕਰਦੇ ਆ ਉੱਥੇ ਲੱਗੇ ਤਾਂ ਬਾਬੇ ਸਾਰੇ ਲੋਕ ਆਪ ਲੱਗੇ ਆ ਕਿਦਰ ਸਰਕਾਰ ਕਿੱਥੇ ਆ ਜੀ ਸਾਰੀ ਦੁਨੀਆ ਨੂੰ ਪਤਾ ਤੇ ਦਰਿਆਵਾਂ ਦਾ ਮਹਿਕਬਾ ਦਰਿਆਵਾਂ ਨੂੰ ਜਿਹੜਾ ਪੈਸਾ ਹੁੰਦਾ ਦਰਿਆਵਾਂ ਦੀ ਮਰਮਤ ਵਾਸਤੇ ਉਹਦੀ ਡੀਸਰਟਿੰਗ ਲਈ ਉਹਦੇ ਬੰਦ ਬੰਨਣ ਲਈ ਜਿਹੜਾ ਪੈਸਾ ਹੁੰਦਾ ਸੈਂਟਰ ਗਵਰਨਮੈਂਟ ਦਿੰਦੀ ਹੈ ਸੱਤ-ਸੱਤ ਪੈਸਾ ਹੀ ਦਿੱਤਾ ਕਿੱਥੇ ਦਿਖਾਉਣ ਆ ਜਿਹੜਾ ਮੈਂ ਦੱਸਿਆ 170 ਕਰੋੜ ਦਾ ਪਰ ਬੋਦਰ ਤੇ ਜੀਐਸ ਸੀਐਮ ਸਾਹਿਬ ਨੇ ਦਿੱਲੀ ਮੇਰੇ ਸੱਤ ਮਹੀਨੇ ਪਹਿਲਾਂ ਦੀ ਮੈਂ ਜਾ ਕੇ ਖੁਦ ਮਿਲ ਕੇ ਆਇਆ ਇੱਕ ਪੈਸਾ ਨਹੀਂ ਦਿੱਤਾ ਜੀ ਕਹਿੰਦੇ ਦੇ ਦਿੰਨੇ ਆ ਜੀ ਕੱਲ ਦੇਣੇ ਆ ਜੀ ਗੱਲ ਕੋਈ ਨਹੀਂ ਜੀ ਤੁਹਾਨੂੰ ਦਾਂਗੇ ਜੀ ਚੰਗਾ ਕੰਮ ਕਰਾਇਓ ਜੀ ਸਾਨੂੰ ਇੱਕ ਪੈਸਾ ਦੀ ਮਿਲਿਆ ਸੋ ਮੈਂ ਸਮਝਦਾ ਕਿ ਚਵਾਨ ਸਾਹਿਬ ਨੇ ਸਾਡੇ ਜ਼ਖਮਾਂ ਤੇ ਮਲਬਾ ਨਾ ਹੁੰਦੀ ਵਿਜਾਇ ਜ਼ਖਮਾਂ ਦੇ ਮਿੱਚਾ ਪਾ ਗਏ ਔਰ ਅੱਜ ਦਾ ਉਹਦਾ ਦਾ ਬਿਆਨ ਪੰਜਾਬ ਦੇ ਵਿਰੋਧਿਆ ਉਹਨਾਂ ਦਾ ਬਿਆਨ ਉਹ ਚਾਹਦੇ ਹਰ ਪੀੜਤ ਜਿਹੜੇ ਡੀਗਦੇ ਆ ਕਿ ਕੋਈ ਪੈਸਾ ਦੇਵੇ ਕਿੰਨਾਂ ਸਰਕਾਰ ਉਹਨਾਂ ਦੇ ਜਜ਼ਬਾਤਾਂ ਦੇ ਖਿਲਾਫ ਹੈ ਸੋ ਮੈਂ ਸਮਝਦਾ ਕਿ ਬਿਆਨ ਕੱਟੀਆਂ ਨਿਰਜੋਗ ਹੈ ਔਰ ਮੈਂ ਸਮਝਦਾ ਕਿ ਸੈਂਟਰ ਗਵਰਨਮੈਂਟ ਕੋਈ ਇਨਸਾਫ ਕਰਨ ਵਾਲੀ ਨਹੀਂਗੀ ਕਿੰਨਾਂ ਸਰਕਾਰ ਕੋਈ ਪੰਜਾਬ ਨੂੰ ਪੈਕੇਜ ਦੇਵੇ ਮੈਂ ਤਾਂ ਹੋਰ ਸੋਚ ਨਹੀਂ ਸਕਦਾ ਆ 10 12 ਦਿਨਾਂ ਬਾਅਦ ਸਾਡੇ ਦੇ 26 ਤਰੀਕ ਨੂੰ ਪਾਣੀ ਆਇਆ ਉਦੋਂ 7 7 ਲੋਕ ਤੇ ਬਿਆਸ ਦਾ ਆਪਣੇ ਸਤਾਨਪੁਰ ਲੋਧੀ ਦੇਖੋ ਕਿੰਨੇ ਦਿਨਾਂ ਦਾ ਪਾਣੀ ਆ ਸਤ ਕੋਈ ਨਹੀਂ ਬੀਂਦੇ ਨੂੰ ਪੋੜੋ ਇੱਕ ਵੀ ਨਾ ਲੈ ਕੇ ਸਰਕਾਰ ਨੇ 1 ਕਰੋੜ ਰੁਪਈਆ ਦੀ ਭੇਜਿਆ ਇੱਕ ਮਹੀਨਾ ਹੋ ਗਿਆ ਜੋ ਕੁਝ ਕਾਦੀ ਪੰਜਾਬ ਸਰਕਾਰ ਕਾਦੀ ਅੱਜ ਜਿੰਨੀ ਮਦਦ ਕਰ ਰਹੀਆਂ ਲੋਕਾਂ ਦੀ ਜਿੰਨੀ ਵੀ ਅਹੀ ਕਰ ਜਿਸ ਕੈਪਸਟੀ ਦੇ ਵਿੱਚ ਉਹ ਸਾਰੀ ਮਦਦ ਸਰਦਾ ਭਗਵਾਨ ਸੇਵਾਣ ਦੀ ਸਰਕਾਰ ਕਾਦੀ ਆ ਬੀਜੇਪੀ ਫੇਰ ਆਪਣੇ ਉਸੇ ਚੱਲੇ ਤੇ ਆਗੀ ਬੀਜੇਪੀ ਫੇਰ ਸਾਡੇ ਨਾਲ ਧੋਖਾ ਕਰਦੀ ਆ ਸਾਨੂੰ ਜਿਹੜਾ ਉਹ ਕੀ ਕਹਿੰਦੇ ਨੇ ਬਖੌਲ ਕਰਨ ਵਾਲੀ ਗੱਲ ਸੋ ਮੈਂ ਉਹਨਾਂ ਦੇ ਬਿਆਨ ਦੀ ਫਤਪੂਰਿੰਦਾ ਜਿਹੜੀ ਉਹ ਕਰਦਾ